ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਅੱਜ ਸਾਗ ਤਿਆਰ ਕਰਾਂਗੇ, ਜੇਕਰ ਤੁਸੀਂ ਆਪਣੀ ਬੱਚੀਆਂ ਨੂੰ ਸਟਾਰਟਿੰਗ ਤੋਂ ਲੈਂਦੇ ਹੋ, ਤੁਹਾਡੀਆਂ ਬੱਚੀਆਂ ਕਦੇ ਵੀ ਪੀਸੀਓਡੀ, ਇਸ ਸਾਲ ਦੀ ਗਰੰਟੀ ਹੈ, ਪੀਸੀਓਡੀ ਨਹੀਂ ਉਹਨਾਂ ਨੂੰ ਹੋਏਗੀ ਕਦੇ ਵੀ, ਤੇ ਕਦੇ ਵੀ ਤੁਹਾਨੂੰ ਬੁਢਾਪਾ ਨਹੀਂ ਆਏਗਾ, ਜੋੜਾਂ ਦਾ ਦਰਦ ਨਹੀਂ ਹੋਏਗਾ ਤੇ ਤੁਸੀਂ ਆਪ ਦਾ ਤੰਦਰੁਸਤ ਰਹੋਗੇ, ਆਪਣੇ ਪਰਿਵਾਰ ਨੂੰ ਵੀ ਨਾਲ ਤੰਦਰੁਸਤ ਰੱਖੋਗੇ। ਤੇ ਸੌ ਪ੍ਰਤੀਸ਼ਤ ਇਸ ਚੀਜ਼ ਦੀ ਵੀ ਗਰੰਟੀ ਹੈ ਜੀ, ਇਹਦੇ ਨਾਲ ਗੈਸ ਨਹੀਂ ਬਣੇਗਾ, ਤੇਜ਼ਾਬ ਬਿਲਕੁਲ ਨਹੀਂ ਬਣੇਗਾ। ਆਪਾਂ ਜੀ ਲਏ ਆ ਗੋਭੀ ਦੇ ਪੱਤੇ, ਆਪਣੇ ਖੇਤਾਂ ਵਿੱਚ ਹੀ ਗੋਭੀ ਆਪਾਂ ਤੋੜ ਲਈ ਸੀ, ਗੋਭੀ ਦੇ ਪੱਤੇ ਆਪਾਂ ਛੱਡ ਆਏ ਸੀ, Broccoli de Patte ਵੀ ਆਪਾਂ ਸਾਰਾ ਸਮਾਨ ਆਪਣੇ ਖੇਤਾਂ ਚੋਂ ਲਿਆ, ਬਾਹਰੋਂ ਕੁਛ ਨਹੀਂ ਲਿਆ। Tara mera, ਹਾਲੋ, ਮੇਥਰੇ, ਮੇਥੀ, ਬਾਥੂ, Mooli de Patte, ਸ਼ਲਗਮਾਂ ਦੇ ਪੱਤੇ, ਗਾਜਰਾਂ ਦੇ ਪੱਤੇ, ਸੋਇਆਂ ਦੇ ਪੱਤੇ, ਕਾਲੀ ਭਮੋਲ ਜਿਹਨੂੰ ਪੀਲੂ ਵੀ ਆਪਾਂ ਕਹਿੰਦੇ ਆ, ਆਪਾਂ ਇੱਧਰ ਏਰੀਏ 'ਚ ਪੀਲੂ ਕਹਿੰਦੇ ਆ, ਕਈ ਕਾਲੀ ਭਮੋਲ ਕਹਿੰਦੇ, ਚੁਕੰਦਰਾਂ ਦੇ ਪੱਤੇ, ਮੂੰਗਰਿਆਂ ਦੇ ਪੱਤੇ ਤੇ ਛੋਲਿਆਂ ਦੇ ਪੱਤੇ। ਇਹ ਜੀ ਸੋਲਾਂ ਤਰ੍ਹਾਂ ਦੇ ਪੱਤੇ ਆ। ਸਾਗ ਨਹੀਂ ਆਪਾਂ ਇਹਦੇ ਵਿੱਚ ਵਰਤੋਂ ਕਰ ਰਹੇ, ਆਪਾਂ ਪੱਤਿਆਂ ਦਾ ਹੀ। ਜਿਵੇਂ ਕਿ ਜਿਹੜੇ ਵੀ ਮੇਰੀਆਂ ਵੀਡੀਓ ਵੇਖਦੇ ਉਹਨਾਂ ਨੂੰ ਪਤਾ ਹੀ ਹੈ ਕਿ ਮੈਂ ਇਹ ਚੀਜ਼ਾਂ ਤੋਂ ਬਿਨਾਂ ਕਦੇ ਵੀ ਸਾਗ ਨਹੀਂ ਬਣਾਉਂਦੀ। ਜੇਕਰ ਤੁਸੀਂ ਤੁਹਾਡੀਆਂ ਬੱਚੀਆਂ ਨੂੰ ਕਦੇ ਵੀ ਆਇਰਨ ਦੀ ਕਮੀ ਨਹੀਂ ਹੋਏਗੀ, ਉਹਨਾਂ ਦਾ ਖੂਨ ਨਹੀਂ ਘੱਟ ਹੋਏਗਾ, ਜੇਕਰ ਤੁਸੀਂ ਉਹਨਾਂ ਨੂੰ ਹਾਲੋ ਸਟਾਰਟਿੰਗ 'ਚ ਹੀ ਦਿੰਦੇ ਹੋ ਜਦੋਂ ਸਿਆਲ ਸਟਾਰਟ ਹੋ ਜਾਂਦਾ ਹੈ, ਤੇ Tara mera ਦਿੰਦੇ ਹੋ, ਕਦੀ ਵੀ ਕਿਸੇ ਕਿਸੇ ਨੂੰ ਜੋੜਾਂ ਦਾ ਦਰਦ ਨਹੀਂ ਹੋਏਗਾ। ਤੇ ਸਪਲੀਮੈਂਟ ਲੈਣ ਦੀ ਤਾਂ ਬਿਲਕੁਲ ਜ਼ਰੂਰਤ ਨਹੀਂ, ਕਿਉਂਕਿ ਜਿਹੜਾ Tara mera ਉਹ ਪੇਨ ਕਿਲਰ ਦਾ ਕੰਮ ਕਰਦਾ ਹੈ। ਤੇ ਜਿਹੜੇ ਜੀ ਇਹ ਪੱਤੇ ਆ, ਇਹਨਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਸਾਰੀਆਂ ਚੀਜ਼ਾਂ 'ਚ ਬਹੁਤ ਜ਼ਿਆਦਾ ਗੁਣ ਹੁੰਦੇ ਆ, ਗਾਜਰਾਂ 'ਚ ਤੇ ਪੱਤਿਆਂ 'ਚ ਇਸ ਤੋਂ ਵੀ ਜ਼ਿਆਦਾ ਗੁਣ ਹੁੰਦੇ ਨੇ। ਤੇ ਆਪਣੇ ਖੇਤਾਂ ਦੇ ਬਿਨਾਂ ਰੇਹ ਸਪਰੇਅ ਤੋਂ ਪਿਓਰ ਔਰਗੈਨਿਕ ਆ। ਤੇ ਆਪਾਂ ਤੌੜੀ ਵਿੱਚ ਪਹਿਲਾਂ ਪਾਣੀ ਪਾਇਆ, ਪਾਣੀ ਥੋੜ੍ਹਾ ਜਿਹਾ ਗਰਮ ਹੋਣ 'ਤੇ ਆਪਾਂ ਸਭ ਤੋਂ ਪਹਿਲਾਂ ਗੋਭੀ ਦੇ ਪੱਤੇ ਪਾ ਲਏ। ਇਹ ਜੀ ਗਾਜਰਾਂ ਦੇ, ਮੂੰਗਰਿਆਂ ਦੇ, ਮੂਲੀਆਂ ਦੇ, ਸ਼ਲਗਮਾਂ ਦੇ ਸਾਰੇ ਪੱਤੇ ਆ, ਬਾਅਦ ਵਿੱਚ ਆਪਾਂ ਪਾਵਾਂਗੇ ਕੱਟ ਕੇ। ਤੇ ਸਾਗ ਨੂੰ ਘੱਟ ਗੈਸ 'ਤੇ ਡੇਢ ਤੋਂ ਦੋ ਘੰਟੇ ਲੱਗਦੇ ਆ ਤੜਕਾ ਹੋਣ ਤੱਕ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਪਾਣੀ ਗਰਮ ਹੀ ਪਾਉਣਾ ਜਿੰਨਾ ਤੁਸੀਂ ਪਾਉਣਾ। ਜੇਕਰ ਤੁਸੀਂ ਆਪਣੀਆਂ ਬੱਚੀਆਂ ਨੂੰ ਸਟਾਰਟਿੰਗ ਤੋਂ ਜਦੋਂ ਸਾਲ ਸਿਆਲ ਸਟਾਰਟ ਹੋ ਜਾਂਦਾ ਬਾਥੂ ਦਿੰਦੇ ਹੋ, ਕੋਈ ਵੀ ਚੀਜ਼ ਬਾਥੂ ਦਿੰਦੇ ਹੋ, ਹਾਲੋ ਦਿੰਦੇ ਹੋ, ਹਾਲੋ ਨਾਲ ਉਹਨਾਂ ਨੂੰ ਖੂਨ ਦੀ ਕਮੀ ਨਹੀਂ ਹੋਏਗੀ ਤੇ ਬਾਥੂ ਨਾਲ ਉਹਨਾਂ ਨੂੰ ਪੀਸੀਓਡੀ, ਮੈਂਸਿਸ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ, ਇਸ ਚੀਜ਼ ਦੀ ਗਰੰਟੀ ਹੈ। ਜਿਹੜਾ ਬਾਥੂ ਖਾਂਦਾ ਉਹਦੀ ਉਮਰ ਵੀ ਘੱਟ, ਕਿਉਂਕਿ ਬਾਥੂ ਜਿਹੜਾ ਹੈ ਆਪਣਾ ਬੁਢਾਪਾ ਵੀ ਰੋਕਦਾ ਹੈ ਤੇ ਆਪਣੇ 'ਚ ਖੂਨ ਦੀ ਬਿਲਕੁਲ ਕਮੀ ਨਹੀਂ ਰਹਿਣ ਦਿੰਦਾ। ਤੇ ਜਿਹੜਾ Tara mera ਉਹ ਤਾਂ ਮੈਂ ਦੱਸਿਆ ਹੀ ਜੋੜਾਂ ਦੇ ਦਰਦ ਵਾਸਤੇ ਲਾਹੇਵੰਦ, ਸਾਰੀਆਂ ਹੀ ਚੀਜ਼ਾਂ ਲਾਹੇਵੰਦ ਆ ਜੇਕਰ ਤੁਸੀਂ ਇਹ ਸਾਗ ਬਣਾ ਕੇ ਖਾਂਦੇ ਹੋ। ਆਪਾਂ ਜੀ ਇਹਦੇ ਵਿੱਚ ਤੁਹਾਨੂੰ ਪਤਾ ਪਾਲਕ ਦੀ ਵਰਤੋਂ ਨਹੀਂ ਕੀਤੀ, ਕਹਿੰਦੇ ਨੇ ਕਿ ਪਾਲਕ ਨਾਲ ਗੈਸ ਬਣਦਾ ਇਸ ਚੀਜ਼ ਦਾ, ਇਹ ਛੋਲਿਆਂ ਦੇ ਪੱਤੇ ਆ, ਤੇ ਆਪਾਂ ਬਿਲਕੁਲ ਵੀ ਇਹਦੇ ਵਿੱਚ ਪਾਲਕ ਨਹੀਂ, ਆਪਾਂ ਸੋਲਾਂ ਤਰ੍ਹਾਂ ਦੇ ਸਿਰਫ ਪੱਤੇ ਲਏ ਆ ਬਿਨਾਂ ਸਰ੍ਹੋਂ ਤੋਂ। ਉਹ ਤਾਂ ਜੀ ਆਪਣੀ ਮਰਜ਼ੀ, ਤੁਸੀਂ ਸਰ੍ਹੋਂ ਵੀ ਇਹਦੇ ਵਿੱਚ ਵਰਤੋਂ ਕਰ ਸਕਦੇ ਹੋ, ਪਰ ਮੈਂ ਅੱਜ ਪੱਤਿਆਂ ਦਾ ਬਣਾਉਣਾ ਸੀ। ਤੁਹਾਨੂੰ ਪਤਾ ਹੀ ਮੈਂ ਅਲੱਗ-ਅਲੱਗ ਤਰ੍ਹਾਂ ਦਾ ਸਾਗ ਬਣਾਉਣੀ ਆ, ਸਾਡੇ ਘਰ ਸਾਗ ਬਹੁਤ ਜ਼ਿਆਦਾ ਬਣਦਾ ਹੈ।
ਤੇ ਤੁਸੀਂ ਆਪ ਤੁਹਾਨੂੰ ਕਦੇ ਵੀ ਸਪਲੀਮੈਂਟ ਦੀ, ਜਿਵੇਂ ਕਿ ਆਪਾਂ ਨੂੰ ਔਰਤਾਂ ਨੂੰ ਜਦੋਂ ਮੀਨੋਪੌਜ਼ ਹੁੰਦਾ ਹੈ, ਆਪਾਂ ਨੂੰ ਆਮ ਹੀ ਕਹਿੰਦੇ ਕਿ ਇਹ ਆਪਣੀਆਂ, ਜੇ ਤੁਸੀਂ ਇਹ ਸ਼ੁੱਧ ਖਾਣੇ ਖਾਂਦੇ ਹੋ ਤੁਹਾਡੇ ਮੀਨੋਪੌਜ਼ ਜਲਦੀ ਨਹੀਂ ਹੋਏਗਾ, ਕਿਉਂਕਿ ਮੀਨੋਪੌਜ਼ ਤੋਂ ਬਹੁਤ ਬਹੁਤ ਜ਼ਿਆਦਾ ਪ੍ਰੋਬਲਮ ਸਟਾਰਟ ਹੋ ਜਾਂਦੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤੇ ਇਹ ਤੁਸੀਂ ਇਹਦੇ ਤੰਦਰੁਸਤ ਆਪ ਤਾਂ ਰਹੋਗੇ, ਆਪਣੇ ਪਰਿਵਾਰ ਨੂੰ ਵੀ ਤੰਦਰੁਸਤ ਰੱਖੋਗੇ। ਜਿਵੇਂ ਕਿ ਆ ਕਾਲੀ ਭੰਬੋਲ ਮੈਂ ਕੱਟੀ ਹੈ ਪਹਿਲਾਂ, ਕਾਲੀ ਭੰਬੋਲ ਨਾਲ ਪੀਲੀਆ ਨਹੀਂ ਹੁੰਦਾ, ਜੋੜਾਂ ਦਾ ਦਰਦ ਨਹੀਂ ਹੁੰਦਾ। ਤੁਸੀਂ ਦੇਖਦੇ ਹੀ ਹੋ ਇਹਦੇ ਵਿੱਚ ਕਿੰਨੇ ਫਾਇਦੇ ਆ। ਤੇ ਜਿਹੜੇ ਸੋਏ ਆ, ਹੁਣ ਆਪਾਂ ਸੋਏ ਕੱਟੇ ਸੀ, ਸੋਇਆਂ ਵਿੱਚ ਵੀ ਜੀ ਪੇਨ ਕਿਲਰ ਦਾ ਸੋਏ ਵੀ ਕੰਮ ਕਰਦੇ ਆ। ਤੇ ਜਿਹੜੇ ਆਪਾਂ ਚੁਕੰਦਰ ਦੇ ਪੱਤੇ ਲਏ, ਆਪਣੀ ਪਾਲਕ ਦਾ ਕੰਮ ਕਰਨਗੇ। ਆਪਾਂ ਪਾਲਕ ਇਹਦੇ ਵਿੱਚ ਵਰਤੋਂ ਬਿਲਕੁਲ ਨਹੀਂ ਕਰ ਸਕਦੇ, ਉਹ ਸੌਰੀ ਕਰ ਰਹੇ, ਕਿਉਂਕਿ ਪਾਲਕ ਆਪਾਂ ਪਾਲਕ ਪਨੀਰ ਬਣਾ ਸਕਦੇ, ਪਾਲਕ ਦੀਆਂ ਰੋਟੀਆਂ ਬਣਾ ਸਕਦੇ ਹਾਂ। ਤੇ ਆਪਾਂ ਸਾਗ ਨੂੰ ਕੁਛ ਦਿਨ ਰੱਖ ਵੀ ਲਈਏ, ਪਾਲਕ ਵਿੱਚ ਆਇਰਨ ਜ਼ਿਆਦਾ ਹੁੰਦਾ ਹੈ ਤੇ ਰਾਤ ਨੂੰ ਆਪਾਂ ਜ਼ਿਆਦਾ ਆਇਰਨ ਵਾਲੀ ਚੀਜ਼ ਵੀ ਘੱਟ ਖਾਂਦੇ ਹਾਂ। ਤੇ ਵੈਸੇ ਵੀ ਕਹਿੰਦੇ ਪਾਲਕ ਨੂੰ ਦੁਬਾਰਾ ਗਰਮ ਨਹੀਂ ਕਰੀਦੀ। ਹਰੀਆਂ ਮਿਰਚਾਂ ਆਪਣੀ ਲੋੜ ਅਨੁਸਾਰ ਪਾ ਲਿਓ। ਪਾਲਕ ਦੀਆਂ ਹੋਰ ਬਹੁਤ ਚੀਜ਼ਾਂ ਬਣ ਜਾਂਦੀਆਂ, ਇਸ ਕਰਕੇ ਸਾਗ ਵਿੱਚ ਆਪਾਂ ਹੁਣ ਪਾਲਕ ਦੀ ਵਰਤੋਂ ਘੱਟ ਹੀ ਕਰੀਦੀ ਹੈ। ਬਾਥੂ ਹੈ, ਬਾਥੂ ਮੈਂ ਹੋਰ ਵੀ ਖੇਤਾਂ ਚੋਂ ਲੈ ਆਈ ਸੀ ਤੇ ਬਾਥੂ ਆਪਾਂ ਬਹੁਤ ਜ਼ਿਆਦਾ ਵਰਤੋਂ ਕਰੀਦੀ ਹੈ, ਕਿਉਂਕਿ ਮੇਨ ਬਾਥੂ ਹੈ। ਜੇਕਰ ਕਿਸੇ ਵੀ ਬੱਚੇ ਨੂੰ ਕੋਈ ਵੀ ਪ੍ਰੋਬਲਮ ਆ ਰਹੀ, ਤੁਸੀਂ ਉਹਨੂੰ ਬਾਥੂ ਸਟਾਰਟ ਕਰੋ। ਕਈ ਕਹਿੰਦੇ ਜੀ ਗਰਮ ਹੁੰਦਾ, ਜੇ ਹੁੰਦਾ, ਜਿਹੜੀਆਂ ਕੁਦਰਤ ਨੇ ਚੀਜ਼ਾਂ ਬਣਾਈਆਂ ਉਹਦੇ ਆਪਾਂ ਉਲਟ ਨਹੀਂ ਜਾ ਸਕਦੇ, ਕਿਉਂਕਿ ਜਿਹੜੀ ਕੁਦਰਤ ਨੇ ਗਰਮੀ 'ਚ ਚੀਜ਼ਾਂ ਖਾਣ ਨੂੰ ਬਣਾਈਆਂ ਉਹ ਗਰਮੀ 'ਚ, ਜਿਹੜੀਆਂ ਸਰਦੀ 'ਚ ਬਣਾਈਆਂ ਉਹ ਸਰਦੀ 'ਚ। ਸਰਦੀ 'ਚ ਤੁਸੀਂ ਬਾਥੂ ਜਿੰਨਾ ਹੋ ਸਕੇ ਰੋਟੀਆਂ ਪਕਾਓ। ਆਪਾਂ ਹੁਣ ਸਾਗ ਬਣ ਗਿਆ ਤੇ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਜਿੰਨਾ ਕਿ ਤੜਕਾ ਲਾਉਣਾ ਬਸ ਓਨਾ ਕੁ ਗ੍ਰਾਈਂਡ ਕਰਨਾ, ਵੱਧ ਤੁਸੀਂ ਗ੍ਰਾਈਂਡ ਨਹੀਂ ਕਰਨਾ। ਆਪਾਂ ਵੀ ਐਵੇਂ ਹੀ ਕਰੀਦਾ ਤੇ ਇਸ ਤਰ੍ਹਾਂ ਲੱਗਦਾ ਜਿਵੇਂ ਤਾਜ਼ਾ ਹੀ ਖਾਧਾ ਹੁੰਦਾ। ਕਦੇ ਵੀ ਆਲਣ ਪਾ ਕੇ ਸਾਗ ਨੂੰ ਫਰਿੱਜ ਵਿੱਚ ਨਾ ਰੱਖਿਆ ਕਰੋ। ਜੇਕਰ ਸਾਡੀ ਵੀਡੀਓ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇੱਕ ਅਦਰਕ ਹਮੇਸ਼ਾ ਉੱਪਰੋਂ ਹੀ ਪਾਇਆ ਕਰੋ, ਅਦਰਕ ਤੜਕੇ ਵਿੱਚ ਨਾ ਪਾਇਆ ਕਰੋ। ਇਹ ਵੀ ਗੈਸ ਬਣਨ ਦਾ ਇੱਕ ਵੱਡਾ ਕਾਰਨ ਹੈ। ਆਪਾਂ ਅਦਰਕ ਤੇ ਧਨੀਆ ਪਾਇਆ ਤੇ ਦੇਖੋ ਜੀ ਕਿੰਨਾ ਵਧੀਆ ਸਾਗ ਬਣ ਕੇ ਤਿਆਰ ਹੈ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।